ਹਾੜ ਤੇ ਰਹਿਮ ਕਰੋ ਸਾਨੂੰ ਵੀ ਜਿਉਣ ਦਾ ਹੱਕ ਹੈ ਕਿਉਂ ਤੁਸੀਂ ਫੱਟਕੀ ਨਾ ਮੱਤ ਕੁਟੋ ਸਾਡਾ ਨਾਮ ਹੈ ਤਰਸੇਮ ਦਾਸ ਬਾਲਮੰਡਲੀ ਪਵਾਨੀਗੜ ਜੀ ਅੰਕਲ ਅਸੀਂ ਦੇਖ ਰਿਹਾ ਤੁਸੀਂ ਕੱਲ ਚ ਡੋਰ ਪਾਈ ਹੋਈ ਹੈ ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਗੇ ਅਸੀਂ ਸੰਦੇਸ਼ ਦੇ ਰਹੇ ਹਾਂ ਜੀ ਸਾਡੀ ਬਾਲਮੰਡਲੀ ਬਣੀ ਹੈ ਬਹੁਤ ਜ਼ਰਦੀ ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ ਕੋਈ ਨਾ ਕੋਈ ਚੰਗਾ ਮੈਸੇਜ ਦੇਣਾ ਸਮਾਜ ਦੇ ਵਿੱਚ ਸੁਧਾਰ ਕਰਨਾ ਮੈਂ ਇਹ ਮੈਸੇਜ ਦੇ ਰਿਹਾ ਹਾਂ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚੈਨਲ ਦੀ ਡੋਰ ਨੂੰ ਦੋਰ ਨਾਲ ਪਤੰਗ ਢਣਾਉਂਦੇ ਆ ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ ਜਾਨਵਰ ਪੰਛੀ ਪੰਛੀ ਤੇ ਜਿਨ੍ਹਾਂ ਦਾ ਪਤਾ ਹੁੰਦਾ ਬੰਨੂ ਪੰਛੀ ਤੋਂ ਪਰ ਕੱਢ ਵੀ ਲੈਣੇ ਆ ਮੈਂ ਇੱਕ ਵਾਰੀ ਮੇਰੇ ਯਾਦ ਹੈ ਪੰਛੀ ਪਿਆਤੀ ਬਹੁ ਖੇਤਾਂ ਦੇ ਵਿੱਚ ਜੀ ਉਹ ਵੀ ਤੇਰੇ ਲੜ ਕੇ ਮਰਿਆ ਪਿਆਤੀ ਕਿਉਂਕਿ ਮੈਂ ਬੇਨਤੀ ਅਪੀਲ ਕਰਨ ਤਾਂ ਉਹਨੇ ਪੂਰੇ ਭਾਰਤ ਤੋਂ ਪੰਜਾਬ ਨੂੰ ਵੀ ਇਹ ਜਿਹੜੀ ਚੈਨਾਈ ਡੋਰ ਹੈ ਹਾਂ ਜੀ ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਬਿਲਕੁਲ ਕਿਉਂਕਿ ਇਹ ਜਾਨਵਰ ਨੇੜੇ ਜਿਹੜੇ ਜੀਵ ਪੰਛੀ ਇਹਨਾਂ ਦੀ ਵੀ ਜ਼ਿੰਦਗੀ ਹੈ ਸੀ ਆਪਣੇ ਸੌਂਕ ਵਾਸਤੇ ਸਵਾਰਥ ਵਾਸਤੇ ਕਿੱਡੀ ਵੱਡੀ ਕੱਢੀਆ ਕੰਮ ਕਰ ਰਹੇ ਹੈ ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਕਿਉਂਕਿ ਪ੍ਰਸ਼ਾਸਨ ਵੀ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ ਬਹੁਤ ਬਹੁਤ ਵਧੀਆ ਪ੍ਰਾਲਾਜੇ ਸਲਾਹਨਯੋਗ ਹੈ ਚੰਗੀ ਗੱਲ ਹੈ ਬਹੁਤ ਜਿਹੜੇ ਜਿਹੜੇ ਕੰਮੇ ਕਰ ਰਹੇ ਨੇ ਪੁਲਸ ਵਾਲੇ ਮੈਂ ਤਾਂ ਉਹਨਾਂ ਲਈ ਦਵਾਵਾ ਕਰਦਾ ਕਿ ਭਾਈ ਇਹ ਬੇਜਵਾਹਾਂ ਦੀ ਜਿਹੜੀ ਸੇਵਾ ਕਰ ਰਹੇ ਹੋ ਉਹ ਕਹਿੰਦੇ ਤਪੋ ਰਾਜ ਦੇ ਰਾਜੋਂ ਨਰਕ ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਹੈ ਉਹ ਜਿਵੇਂ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚਾਇਨਾ ਦੀ ਡੋਰ ਹਰ ਇੱਕ ਹਮ ਤਾਂ ਚੱਕੀ ਫਿਰਦਾ ਹੈ ਕੱਲੇ ਪੰਛੀ ਨਹੀਂ ਤੇ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ ਸੋਸ਼ਲ ਮੀਡੀਆ ਤੇ ਦੇਖਦੇ ਆ ਕਿਸੇ ਦਾ ਕੰਨ ਲੈ ਜਾਂਦਾ ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ ਕਾਫੀ ਖਤਰਨਾਕ ਹੈ ਖਤਰਨਾਕ ਇੰਨੀ ਖਤਰਨਾਕ ਜੀ ਇਹ ਤਾਂ ਟੁੱਟਦੀ ਵੀ ਨਹੀਂ ਜੀ ਕਈ ਵਾਰੀ ਪੈਰ ਤੇ ਫਸਦੇ ਦੇਵੇ ਜੀ ਇਹ ਤਾਂ 4-5 ਗੋਦ ਦੇ ਪੰਨਿਆਂ ਪੰਨਿਆਂ ਹੁੰਦੇ ਨੇ ਕਿ ਕਈ ਪੈਰ ਤੇ ਫਸਦੇ ਵੇ ਜੀ ਇਹ ਤਾਂ ਕੱਲੇ ਵੀ ਟੁੱਟਦੀ 4-5 ਤਾਂ ਕਿਸੇ ਤੋਂ ਟੁੱਟਣ ਗਈਆਂ ਇਹ ਤਾਂ ਜਮੀਨ ਨੁਕਸਾਨ ਨਾ ਸੰਤਾ ਸਮਝ ਲੋ ਵੀ ਇਸੇ ਕਰਕੇ ਕੰਚ ਖੰਡਿਆ ਰਹੀ ਧਰਤੀ ਤੇ ਸੋ ਤੁਸੀਂ ਇੱਕ ਵੱਖਰੇ ਤੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਡੋਰ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇੱਕ ਸੰਦੇਸ਼ਾ ਜਿਹੜਾ ਇਹਨੂੰ ਮੰਨੋ ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਪਰ ਰੋਟੀ ਰੋਟੀ ਕਮਾਗੀ ਕਰਨੇ ਕਿਹੜਾ ਕਿ ਡੋਰ ਵੇਚੀ ਖਾਣੇ ਆਂਗੇ ਕਿ ਨਹੀਂ ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਧਰਮ ਦੀ ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ ਪਰ ਧਰਮ ਕਹਿੰਦੇ ਕਿਸੇ ਦਾ ਬੁਰਾ ਨਹੀਂ ਸੋਚਦਾ ਲਈ ਧਰਮ ਨੂੰ ਆਪਣੇ ਧਰਮ ਨੂੰ ਮੂਰੇ ਰੱਖ ਕੇ ਇਹਨੇ ਪੰਜ ਸਿਆਂ ਬਾਰੇ ਸੋਚੋ ਜਿਹੜੇ ਬੰਦੇ ਕਿਸੇ ਦੀ ਬਾਹ ਵਢ ਗਈ ਕਿਸੇ ਦਾ ਕੰਨ ਵਢ ਗਿਆ ਕਿਸੇ ਦੀ ਅੱਖ ਵਢੇਗੀ ਨੁਕਸਾਨ ਹੁੰਦਾ ਹੈ ਉਹਨਾਂ ਬਾਰੇ ਸੋਚੋ ਅੰਤ ਵਿੱਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਗੇ ਇਹ ਸੇ ਇੱਕ ਐਕਟਿੰਗ ਕਰਤੀ ਜਿਹੜੀ ਤੁਹਾਡੀ ਬਹੁਤ ਸਰਾਹੀ ਆ ਰਹੀ ਐ ਅਰੇ ਕਿੰਗ ਤਾਂ ਕੀ ਐ ਜ ਮੈਂ ਤਾਂ ਇੱਕ ਥੋੜਾ ਜਿਹਾ ਗੀਤ ਲਿਖਿਆ ਕਿ ਇਨਸਾਨ ਵਾਸਤੇ ਹਾਂਜੀ ਰੱਬ ਨੂੰ ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਐ ਫੜੇ ਭਾਰਤ ਦੇ ਸਾਡੇ ਭਾਰਤ ਦੇ ਬਹੁਤ ਪਿਆਰ ਹੁੰਦਾ ਸੀ ਬੰਦੇ ਤਾਂ ਜੀਣ ਨੂੰ ਵੀ ਜੀ ਕਰਦਾ ਸੀ ਅੱਜ ਤੇ ਕੱਲ ਮਤਲਬ ਕਿ ਇੱਕ ਸੌਦੇ ਦੇ ਦਾਦੇ ਮੈਂ ਤਾਂ ਗੀਤ ਲਿਖਿਆ ਰੱਬ ਨੂੰ ਹਾਂਜੀ ਸਮਝ ਤੈਂ ਦਾਤਾ ਸਾਨੂੰ ਬੰਦੇ ਬਣਾਇਆ ਕਿੰਨਾ ਸੋਣਾ ਕਾਜਰ ਚਾਇਆ ਆ인다 ਤ ਸਾਨੂੰ ਬੰਦੇ ਬਣਾਇਆ ਕਿੰਨਾ ਸੋਹਣਾ ਕਾਜਰ ਚਾਇਆ ਬੰਦਾ ਬੰਦੇ ਤੇ ਕਮ ਨਿਆਵੇ ਬੰਦਾ ਬੰਦੇ ਤੇ ਕਮ ਨਿਆਵੇ ਖਬਰ ਕਿੱਧਰ ਉੜੀ ਜਾਵੇ ਜੀਣਾ ਵੀ ਕੀ ਜੀਣਾ ਇੱਥੇ ਜੀਣਾ ਵੀ ਕੀ ਜੀਣਾ ਇੱਥੇ ਦੁਨੀਆ ਬਣ ਗਈ ਨੋਟਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਤੂੰ ਮੱਤ ਬਦਲ ਦੇ ਲੋਕਾਂ ਦੀ ਤੈਂ ਦਾਤਾ ਸਾਨੂੰ ਬੰਦੇ ਵਣਾਇਆ